ਨਮਸਕਾਰ ਵੇਖ ਰਹੇ ਹੋ ਤੁਸੀਂ ਪੰਜਾਬ ਟੀਵੀ ਪ੍ਰਾਈਮ ਭਾਵੇਂ ਹਿੰਦੁਸਤਾਨ ਚੰਨ ਤੱਕ ਪਹੁੰਚ ਚੁੱਕਾ ਹੈ ਪਰ ਅੱਜ ਵੀ ਹਿੰਦੁਸਤਾਨ ਦੇ ਵਿੱਚ ਭੂਤ ਪ੍ਰੇਤਾਂ ਤੇ ਵਿਸ਼ਵਾਸ ਕਰਨ ਵਾਲੇ ਲੋਕ ਰਹਿ ਰਹੇ ਹਨ ਕਿਉਂਕਿ ਕਿ ਨਵਾਂ ਮਾਮਲਾ ਸਾਹਮਣੇ ਆਇਆ ਹੈ ਜਿੱਤੇ ਕਿ ਭੂਤ ਪ੍ਰੇਤ ਕੱਢਣ ਦੇ ਨਾਮ ਤੇ ਪਾਦਰੀ ਨੇ ਕੁੱਟ-ਕੁੱਟ ਕੇ ਇੱਕ ਮੁੰਡੇ ਨੂੰ ਮਾਰ ਦਿੱਤਾ ਤੇ ਤਹਿਸੀਲਦਾਰ ਤੇ ਪੁਲਿਸ ਅਧਿਕਾਰੀਆਂ ਨੇ ਕਬਰ ਦੇ ਵਿੱਚੋਂ ਕੱਢ ਕੇ ਉਸ ਦਾ ਪੋਸਟਮਾਰਟਮ ਕਰਵਾਇਆ ਹੈ ਦਰਅਸਲ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕ ਪਿੰਡ ਸਿੰਘਪੂਰਾ ਦੇ ਵਿੱਚ ਕਬਰਸਤਾਨ ਦੇ ਵਿੱਚੋਂ ਇੱਕ Laash ਕਢਵਾ ਕੇ ਪੁਲਿਸ ਅਧਿਕਾਰੀਆਂ ਤੇ ਤਹਿਸੀਲਦਾਰ ਦੀ ਮੌਜੂਦਗੀ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜੀ ਗਈ। ਇਹ Laash 30 ਸਾਲਾਂ ਨੌਜਵਾਨ ਦੀ ਸੀ ਜਿਸ ਨੂੰ ਇੱਕ ਪਾਦਰੀ ਅਤੇ ਉਸਦੇ ਸਾਥੀਆਂ ਵੱਲੋਂ ਭੂਤ ਕੱਢਣ ਦੇ ਨਾਂ ਤੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਰਾਖਲ ਪਤਨੀ ਮੰਗਾ ਮਸੀਹ ਵਾਸੀ ਸਿੰਘਪੁਰਾ ਥਾਣਾ ਧਾਰੀਵਾਲ ਨੇ ਬੀਤੇ ਦਿਨ ਸ਼ਿਕਾਇਤ ਦਿੱਤੀ ਸੀ ਕਿ ਉਸ ਦਾ ਲੜਕਾ ਸੈਮੂਅਲ ਮਸੀਹ ਕਰੀਬ 30 ਸਾਲ ਜਿਸ ਦੀ ਉਮਰ ਸੀ ਉਹ ਬਿਮਾਰ ਸੀ। ਉਸਨੇ ਪਾਦਰੀ ਜੈਕਬ ਮਸੀਹ ਅਤੇ ਬਲਜੀਤ ਸਿੰਘ ਨੂੰ ਦੁਆ ਕਰਨ ਵਾਸਤੇ ਆਪਣੇ ਘਰ ਬੁਲਾਇਆ ਸੀ ਜੋ ਮਤੀ ਕੇ ਗਾਸਤ ਨੂੰ ਰਾਤ 10 ਵਜੇ ਉਸਦੇ ਘਰ ਆਏ ਅਤੇ ਬਾਅਦ ਦੇ ਵਿੱਚ 7-8 ਹੋਰ ਵਿਅਕਤੀਆਂ ਨੂੰ ਬੁਲਾ ਲਿਆ ਜਿਨ੍ਹਾਂ ਨੇ ਉਸਦੇ ਲੜਕੇ ਸੈਮੂਅਲ ਮਸੀਹ ਦੀ ਭੂਤ ਕੱਢਣ ਦੇ ਨਾਮ ਤੇ ਕਾਫੀ ਮਾਰਕੁਟਾਈ ਕੀਤੀ ਅਤੇ ਉਸ ਨੂੰ ਮੰਜੇ ਤੇ ਪਾ ਕੇ ਚਲੇ ਗਏ ਜਦ ਪਰਿਵਾਰ ਨੇ ਨੇੜੇ ਆ ਕੇ ਵੇਖਿਆ ਤਾਂ ਸੈਮੂਅਲ ਮਸੀਹ ਦੀ ਮੌਤ ਹੋ ਚੁੱਕੀ ਸੀ ਜਿਸ ਨੂੰ ਕਿ 2 ਅਗਸਤ ਨੂੰ ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਕਬਰਸਤਾਨ ਦੇ ਵਿੱਚ ਦਫਨਾ ਦਿੱਤਾ ਸੀ ਜਿਸ ਬਾਰੇ ਥਾਣਾ ਧਾਰੀਵਾਲ ਵਿਖੇ ਇਤਲਾਮ ਮਿਲਣ ਤੇ ਜੈਕਬ ਮਸੀਹ ਜੱਕੀ ਪੁੱਤਰ ਸੰਤਾ ਮਸੀਹ ਵਾਸੀ ਸੰਗਰ ਕਲੋਨੀ ਬਲਜੀਤ ਸਿੰਘ ਸੋਨੂੰ ਪੁੱਤਰ ਰਣਜੀਤ ਸਿੰਘ ਵਾਸੀ ਸੁਚੈਨੀਆਂ ਥਾਣਾ ਘੁੰਮਣ ਕਲਾਂ ਅਤੇ 7-8 ਨਾਮਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉੱਥੇ ਹੀ ਮੌਕੇ ਉਤੇ ਪਹੁੰਚੇ ਤਹਿਸੀਲਦਾਰ ਇੰਦਰਜੀਤ ਕੌਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਰ ਵਿੱਚੋਂ ਕਢਵਾ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲੱਪਰੀ ਸਿੰਘ ਖੁਸ਼ੀ ਵਰਦੀ ਰਿਪੋਰਟ। ਇਨਮੇਰਾ ਸਿੰਘਪੁਰ ਇਹਨਾਂ ਨੂੰ ਬੁਲਾਇਆ ਸੀ ਦਵਾ ਕਰਨ ਵਾਸਤੇ। ਇੱਕ ਸਤਾਣ ਕੇ ਕਿਹਾ ਚਲ ਦਵਾ ਨਾ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਕੁੱਟ-ਕੁੱਟ ਕੇ ਤੇ ਉਹ ਮਰਾਤ ਮਾਰ ਸੜਿਆ ਕਿਹੜਾ ਕਿਹੜਾ ਬੰਦਾ ਇਹ ਠੁੱਡ ਮਾਰੇ ਇਹਨਾਂ ਨੇ ਜੱਕੀ ਪਾਸਟਰ ਹੋਰ ਕਿੰਨੇ ਜਾਣੇ ਸੀਗੇ ਨਾਲ ਲੈਣੇ ਨੇ 7-8 ਜਾਣੇ ਬੁਲਾਏ ਸੀ ਉਹ ਇਹਨਾਂ ਨੇ ਬਾਅਦ ਚ ਠੁੱਡ ਮਾਰ-ਮਾਰ ਕੇ ਤਨੇ ਬਾਹਰ ਮਾਰ ਸੜਿਆ ਤੇ ਬਾਅਦ ਤੇ ਇਹਨਾਂ ਆਪਾਂ ਗਾਂ ਹੁੰਦੇ ਸੀ ਸੜੰਦੇ ਸੀ ਤੇ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਪਹਿਲਾਂ ਵੀ ਇਦਾਂ ਕਰਦੇ ਰਹੇ ਕੋਣ ਗਿਆ ਨਾ ਕੀਤਾ ਦਮ ਮਾਰਦਿਨੀ ਕਰਮ ਦਾ ਮੈਂ ਮੈਂ ਅੰਦੂਸ਼ਾ ਜੀ ਮਾਰਤਾ ਹੁੰਦੇ ਆਂ ਮਾਰਤਾ ਹਾਂਜੀ ਅਮਰਾ ਖਲ ਜੇ ਪਿੰਡ ਮੇਰਾ ਸਿੰਘ ਤੋਂ ਕੀ ਗੱਲ ਬਰਾਦੀ ਮੇਰਾ ਬੇਟਾ ਠੀਕ ਨਹੀਂ ਸੀ ਉਹ ਚੀਕਾ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕੇ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10 12 ਪਾਸਟਰ ਹੋਰ ਸੱਦਲੇ ਲਾਗੇ ਉਹ ਹਨਾ ਨੇ ਆਣ ਕੇ ਕਹਿੰਨੇ ਥੋੜ੍ਹ ਦਮਾਰਨੀ ਸ਼ੁਰੂ ਕਰਤੇ ਕਹਿੰਨੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵੇੜੇ ਦੇ ਵਿੱਚ ਵੇੜੇ ਦੇ ਵਿੱਚ ਉਹਨਾਂ ਨੇ ਤੂ ਤੂ ਕਹਿੰਨੇ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀ ਇੱਕ ਸੱਟਾਂ ਲਾਈਆਂ ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਤੱਤਾ ਵੀ ਬੰਨ ਕੇ ਤੇ ਮੰਦੀ ਦਾ ਮੁੱਦਾ ਸੁੱਟ ਗਏ ਮੁੱਦਾ ਸੁੱਟਣ ਦੇ ਕਾਰਨ ਅਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜਤੇ ਇਹ ਕਹਿੰਦੇ ਸ਼ਾਇਦ ਕੀ ਇਹ ਗੱਲ ਹੋਈ ਹੈ ਜੀ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ ਮੈਂ ਘਰ ਵਿੱਚ ਇਹੀ ਦੋਵੇਂ ਨੌ ਸਾਸਿ ਆਡੀ ਇਹਨਾਂ ਨੇ ਪੇਸ਼ ਨਹੀਂ ਜਾਣਦੀ 10-15 ਬੰਦੇ ਸੀ ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਪੁੱਧ ਨਹੀਂ ਜਿਹੜਾ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਆ ਸਰਦੇ ਉਹ ਵੀ ਮੈਂਟਲ ਆ ਉਹ ਕੁਝ ਕਰਦਾ ਨਹੀਂ ਮੰਜੀ ਤੇ ਬੈਠਾ ਰਹੇ ਕਿੰਨੇ ਬੱਚੇ ਇਹਦੇ ਇਹਦੇ 3 ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਸੀ ਉਹ ਕੰਮ ਕਰਦਾ ਨਹੀਂ ਹਾਂਜੀ ਕਬਰ ਕਿਉਂ ਫਟ ਰਿਆ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਰਟਰ ਵਾਸਤੇ ਇਹਨੂੰ ਫਟ ਰੇ ਕਬਰ ਕਿਉਂ ਫਟ ਰੇ ਕਬਰ ਫੇਰ ਫਟ ਰੇ ਠੀਕ ਹੈ। ਅਪਾਂ ਜੀ ਨਾਲ ਗੱਲ ਕਰਾਂ। ਤੇ ਕਿਉਂ ਇੱਥੇ ਆਈ ਹੋ? ਹਾਂਜੀ ਇੱਕ ਸੈਮੂਅਲ ਮਸੀਹ ਦੀ ਅੰਧਵਿਸ਼ਵਾਸ਼ਾਂ ਕਰਨ ਨੂੰ ਮੌਤ ਹੋ ਗਈ ਆ। ਜੇ ਸਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ, ਡੀਐਸਓ ਵੱਲੋਂ ਡਿਊਟੀ ਲਗਾਈ ਗਈ ਆ। ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਿਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ। ਤੇ ਉਹ ਮਤਲਬ ਲਾਸ਼ ਜਿਹੜੀ ਆ ਪੁਲਿਸ ਦੇ ਡਿਫਟੀ ਸਾਹਿਬ ਆਏ ਆ, ਐਸਐਚਓ ਤਾਰੀਵਾਲਾ ਆਏ ਆ ਤੇ ਹੋਰ ਵੀ ਪੁਲਿਸ ਅਫਸਰ ਜਿਹੜੇ ਸਾਰੇ ਨਾਲ ਹੀ ਆ ਹੀ। ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸਬੰਧੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾ ਕਿਦਾਂ ਮੋਤ ਹੋਈ ਇਹ ਦੀ ਮੋਤ ਦਾ ਕੀ ਕਰਨ ਦੱਸ ਰਹੇ ਪਰਿਵਾਰ ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ 'ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ ਅੰਧ ਵਿਸ਼ਵਾਸ ਕਰ ਹੁਣ ਪੋਸਟਮਾਰਟੋਂ ਲਾਸ਼ ਪੁੱਟੀ ਜਾ ਰਹੀ ਆ ਹਾਂਜੀ ਹਾਂਜੀ ਪੋਸਟਮਾਰਟੋਂ ਲਾਸ਼ ਪੁੱਟੀ ਜਾ ਰਹੀ ਠੀਕ ਠੀਕ ਇਹ ਅ ਫਣੇਗਾੜੀ ਵਾਲ ਦੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜੇ ਠੀਕ ਕਰਨ ਦੀ ਕੋਸ਼ਿਸ਼ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇੱਥੇ ਕੁਛ ਤਾਨ ਹੈ ਤੇ ਉਹ ਫਿਰ ਜਿਹੜੀ ਕੁਮਾਰਕਾਟਾ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਟਾ ਹੀ ਦੌਰਾਨ ਜਿਹੜੀ ਉਹਦੀ ਡੈਥ ਹੋ ਗਈ ਹੁਣ ਡੜਬੜੀਆਂ ਹੋ ਰਹੀਆਂ ਜਾਰੀ ਹੈ ਤੇ ਫਿਰ ਜਦੋਂ ਇਹ ਸਾਰੀ ਗੱਲ ਹੋ ਗਈ ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਕਰਤਾ ਦਫਨਾਤਾ ਹੀ ਬੋਡੀ ਨੂੰ ਤੋ ਤੋਂ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾਹ ਮਿਲੀ ਜਦੋਂ ਕਿ ਆ ਸਾਰਾ ਮਾਮਲਾ ਹੋਇਆ ਫਿਰ ਅਸੀਂ ਉਹਦੀ ਕਹਿੰਦਾ ਐਫ ਆਈ ਆਰ ਲੌਂਚ ਕੀਤੀ ਹੈ ਐਫ ਆਈ ਆਰ ਲੌਂਚ ਕਰਨ ਤੋਂ ਬਾਅਦ ਉਹਦਾ ਪੋਸਟਵਾਨ ਜ਼ਰੂਰੀ ਹੈ ਤੇ ਇਸ ਕਰਕੇ ਆ ਉਹ ਇਹਦੀ ਡੈੱਡ ਬੋਡੀ ਕੱਢ ਕੇ ਉਹਦਾ ਪੋਸਟਵਾਨ ਕਰਵਾਉਂਦੇ ਕਿੰਨੇ ਬੰਦੇ ਕਿੰਨੇ ਬੰਦੇ ਕਲਾਕ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 6735 ਅਰੇ ਬੰਦੇ ਜੀ ਅਜੇ ਨਹੀਂ ਅਜੇ ਕੋਈ ਰੈਸਟੋਰੈਂਟ ਥੈਂਕ ਯੂ